ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ ਸੀਟ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ, ਉਹਨਾਂ ਵੱਲੋਂ ਵੀ ਨਾਮਜ਼ਦਗੀ ਆਪਣੇ ਭਰ ਦਿੱਤੇ ਨੇ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅਸਾਮ ਦੇ ਵਿੱਚ। ਦੂਜੇ ਪਾਸੇ ਵੱਖ-ਵੱਖ ਪਾਰਟੀਆਂ, ਅਕਾਲੀ ਦਲ ਹੋ ਗਿਆ, ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ ਤੇ ਬੀਜੇਪੀ ਹੋ ਗਈ, ਆਜ਼ਾਦ ਕੁਝ ਉਮੀਦਵਾਰ ਹੋਰ ਹੋ ਗਏ। ਹੁਣ ਆਜ਼ਾਦਾਂ ਦੇ ਵਿੱਚੋਂ, ਉਮੀਦਵਾਰ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਆਉਂਦੇ ਨੇ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਬੇਸ਼ੱਕ ਉਹਨਾਂ ਵੱਲੋਂ ਆਜ਼ਾਦ ਉਮੀਦਵਾਰ ਤੌਰ ਤੇ ਉੱਥੋਂ ਹੀ ਜਿਹੜੇ ਨੇ ਕਾਗਜ਼ ਭਰ ਦਿੱਤੇ ਨੇ, ਪਰ ਇੱਕ ਬੜੀ ਹੈਰਾਨਗੀ ਦੀ ਗੱਲ ਆ, ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਪੇਚਾ ਗਾ, ਆਪਾਂ ਪੇਚਾ ਕਹਿ ਦਈਏ ਇਸ ਨੂੰ, ਹੁਣ ਮੈਂ ਇਹ ਕਹੂੰਗਾ ਇਹ ਕੋਈ ਵੱਡੀ ਇਹਨਾਂ ਦੀ ਸਿਆਣਪ ਨਹੀਂ ਰਹੀ ਅਕਾਲੀਆਂ ਦੀ, ਕਿਉਂਕਿ ਜੇਕਰ ਚਾਹੁੰਦੇ ਭਾਈ ਅੰਮ੍ਰਿਤਪਾਲ ਸਿੰਘ ਲਈ ਇਹ ਸੀਟ ਛੱਡ ਸਕਦੇ ਸੀ। ਇੱਕ ਸੀਟ ਛੱਡਣ ਦੇ ਨਾਲ ਇਹਨਾਂ ਨੂੰ ਬਾਰਾਂ ਸੀਟਾਂ ਤੇ ਫਾਇਦਾ ਹੋਣਾ ਸੀ। ਪਰ ਹੁਣ ਉਹੀ ਗੱਲ ਆ ਗਈ ਜਿੱਥੇ ਲੋਕ ਕਹਿੰਦੇ ਹੁੰਦੇ ਸੀ ਕਿ ਇਹ ਤਾਂ ਡਰਾਮੇ ਕਰਦੇ ਨੇ, ਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਇਹਨਾਂ ਦੇ ਪੰਥ ਯਾਦ ਆ ਜਾਂਦਾ, ਉਦੋਂ ਇਹਨਾਂ ਦੇ ਜਿਹੜਾ ਹੈਗਾ ਗਾ ਬੰਦੀ ਸਿੰਘ ਯਾਦ ਆ ਜਾਂਦੇ ਨੇ, ਬੇਅਦਬੀਆਂ ਯਾਦ ਆ ਜਾਂਦੀਆਂ ਨੇ, ਨਸ਼ਾ ਯਾਦ ਆ ਜਾਂਦਾ ਗਾ, ਸਭ ਕੁਝ ਯਾਦ ਆ ਜਾਂਦਾ ਗਾ। ਪਰ ਵਿਰਸਾ ਸਿੰਘ ਵਲਟੋਹਾ ਸਭ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਚੱਲ ਰਿਹਾ। ਕਦੇ ਉਹਨਾਂ ਦੇ ਮੋਰਚਿਆਂ ਵਿੱਚ ਜਾ ਕੇ ਕਹਿੰਦੇ ਹੁੰਦੇ ਸੀ ਅਸੀਂ ਤੁਹਾਡੇ ਨਾਲ ਆ। ਉਸ ਤੋਂ ਪਹਿਲਾਂ ਜਦੋਂ ਐਨ ਐਸ ਏ ਲੱਗੀ ਸੀ, ਅਜੇ ਲਾਈ ਨਹੀਂ ਸੀ, ਉਸ ਤੋਂ ਸਭ ਤੋਂ ਵੱਧ ਜਿਹੜਾ ਵਿਰੋਧ ਸਾਰਿਆਂ ਪਾਰਟੀਆਂ ਨੇ ਕੀਤਾ। ਬਿੱਟੂ ਕਾਂਗਰਸ ਦੇ ਵਿੱਚ ਰਿਹਾ, ਉਹਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਹਾ ਕਿ ਉਸ ਨੂੰ ਫੜਨਾ ਚਾਹੀਦਾ ਜੀ, ਉਹਨੇ ਹਮਲਾ ਕਰਤਾ, ਉਹਨੇ ਕਬਜ਼ਾ ਕਰ ਲਿਆ ਥਾਣੇ ਤੇ, ਆਹ ਕਰਤਾ, ਬਾਹ ਕਰਤਾ। ਦੂਜੇ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਇੰਨੇ ਟਾਈਮ ਹੋ ਗਏ ਸਰਕਾਰ ਕਿਉਂ ਨਹੀਂ ਫੜ ਰਹੀ, ਸਰਕਾਰ ਫੇਲ ਆ। ਬਾਕੀ ਪਾਰਟੀ ਨੇ ਖੁਰ ਮਚਾਇਆ ਹੋਇਆ ਸੀ। ਪਰ ਜਦੋਂ ਉਹਨਾਂ ਤੇ ਐਨ ਐਸ ਏ ਲੱਗ ਗਈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਗਏ ਤੇ ਬਾਅਦ ਦੇ ਵਿੱਚ ਜਦੋਂ ਲੋਕਾਂ ਦਾ ਵੱਡਾ ਇਕੱਠ ਤੇ ਪਿਆਰ ਉਹਨਾਂ ਨੂੰ ਮਿਲਣ ਲੱਗਿਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ, ਤਾਂ ਸਾਰੇ ਬਦਲ ਗਏ। ਕਹਿੰਦੇ ਜੀ ਐਨ ਐਸ ਏ ਮਾੜੀ, ਐਨ ਐਸ ਏ ਨਹੀਂ ਲੱਗਣੀ ਚਾਹੀਦੀ ਸੀ ਜੀ, ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਨਹੀਂ ਭੇਜਣਾ ਚਾਹੀਦਾ ਸੀ, ਅਸੀਂ ਉਹਨਾਂ ਦੇ ਹਮਾਇਤੀ ਹਾਂ, ਅਸੀਂ ਆਏ ਹਾਂ, ਅਸੀਂ ਬਾਗ ਆ। ਕਹਿਣ ਦਾ ਭਾਵ ਕਿ ਬੜੇ ਡਰਾਮੇ ਕੀਤੇ। ਵੋਟਾਂ ਨੇੜੇ ਆਈਆਂ, ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਰਗਾ ਤਾਂ ਕੋਈ ਯੋਧਾ ਨਹੀਂ, ਕੁਰਬਾਨੀ ਵਾਲਾ ਬੰਦਾ ਗਾ, ਨੌਜਵਾਨ ਬੰਦਾ ਗਾ, ਨਾ ਧੜਕ ਬੋਲਣ ਵਾਲਾ ਬੰਦਾ ਗਾ। ਤੇ ਉਸ ਤੋਂ ਬਾਅਦ ਕੀ ਹੁੰਦਾ ਗਾ, ਖਡੂਰ ਸਾਹਿਬ ਦੀ ਸੀਟ ਦੀ ਗੱਲ ਆਉਂਦੀ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸੰਗਤਾਂ ਵੱਲੋਂ ਖਡੂਰ ਸਾਹਿਬ ਦੀਆਂ ਤੇ ਆਸੇ-ਪਾਸੇ ਦੇ ਜਿੰਨੇ ਵੀ ਪਿੰਡ ਪੈਂਦੇ ਨੇ ਉਹਨਾਂ ਵੱਲੋਂ ਆਜ਼ਾਦ ਉਮੀਦਵਾਰ ਖੜ੍ਹੇ ਕਰਨ ਦਾ ਇੱਕ ਤਹੱਈਆ ਕਰ ਲਿਆ, ਤਹੱਈਆ ਕਰਕੇ ਉਹਨਾਂ ਨੂੰ ਐਲਾਨ ਕਰ ਦਿੱਤਾ। ਪਰ ਦੂਸਰੇ ਪਾਸੇ ਵਿਰਸਾ ਸਿੰਘ ਵਲਟੋਹਾ ਦਾ ਐਲਾਨ ਅਕਾਲੀ ਦਲ ਨੇ ਕਰ ਦਿੱਤਾ ਕਿ ਵਿਰਸਾ ਸਿੰਘ ਵਲਟੋਹਾ ਵੀ ਜਿਹੜਾ ਚੋਣ ਖਡੂਰ ਸਾਹਿਬ ਤੋਂ ਲੜੇਗਾ।
ਬੜਾ ਮਨ ਨੂੰ ਦੁੱਖ ਲੱਗਿਆ, ਰੌਲਾ ਵੀ ਪਿਆ ਕਿ ਵਿਰਸਾ ਸਿੰਘ ਵਲਟੋਹਾ ਨੂੰ ਬੈਠ ਜਾਣਾ ਚਾਹੀਦਾ, ਪਰ ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਵੱਡਾ ਪੰਥਕ ਹਾਂ, ਮੈਂ ਜੇਲ੍ਹਾਂ ਕੱਟੀਆਂ ਨੇ, ਮੈਂ ਚੁਰਾਸੀ ਵੇਲੇ ਐਂ ਕੀਤਾ ਜੀ, ਮੈਂ ਚੁਰਾਸੀ ਵੇਲੇ ਵਾਹ ਕੀਤਾ ਗਾ। ਲੋਕ ਕਹਿੰਦੇ ਹੱਥ ਖੜ੍ਹੇ ਕਰਕੇ ਆਇਆ, ਕਹਿੰਦਾ ਮੈਂ ਤਾਂ ਹੱਥ ਖੜ੍ਹੇ ਕੀਤੀ ਨਹੀਂ, ਜਦੋਂ ਕਿ ਸਾਰੇ ਪਹਿਲਾਂ ਇਹ ਮੰਨ ਚੁੱਕਿਆ ਗਾ ਬਲੈਕ ਥੰਡਰ ਦੇ ਸਮੇਂ, ਕਹਿੰਦਾ ਮੈਂ ਹੱਥ ਖੜ੍ਹੇ ਕਰਕੇ ਬਾਹਰ ਆਇਆਗਾ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ YouTube ਤੇ ਸੋਸ਼ਲ ਮੀਡੀਆ ਤੇ ਪਈਆਂ ਨੇ, ਉਹ ਤੋਂ ਬੰਦਾ ਚਾਹੇ ਅੱਜ ਮੁੱਕਰ ਜੇ, ਕਹਿ ਕੇ ਗੱਲ ਮੁੱਕਰ ਜੇ, ਪਰ ਉਹ ਚੀਜ਼ਾਂ ਜਿਹੜੀਆਂ ਨੇ ਉਹ ਜਾਂਦੀਆਂ ਨੇ, ਲੋਕ ਕੱਢ ਲਿਆਉਂਦੇ ਨੇ। ਚਲੋ ਇਹ ਗੱਲ ਛੱਡੋ। ਦੂਜੇ ਪਾਸੇ ਹੁਣ ਵਿਰਸਾ ਸਿੰਘ ਵਲਟੋਹਾ ਧਰਨੇ ਵਿੱਚ ਜਾਂਦਾ ਗਾ, ਉਹਨਾਂ ਦੀ ਮਾਤਾ ਨੂੰ, ਪਿਤਾ ਨੂੰ ਤੇ ਹੋਰ ਸੰਗਤਾਂ ਨੂੰ ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਠਾ ਲਓ, ਮੈਂ ਚੋਣ ਲੜੂੰਗਾ, ਛੇ ਮਹੀਨੇ ਤੱਕ ਅੰਮ੍ਰਿਤਪਾਲ ਆਪੇ ਬਾਹਰ ਆ ਜਾਊਗਾ। ਇਹ ਬਾਹਰ ਆਉਣ ਦਾ ਮਸਲਾ ਨਹੀਂ। ਵਿਰਸਾ ਸਿੰਘ ਵਲਟੋਹਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਕੋਈ ਅੰਮ੍ਰਿਤਪਾਲ ਨੂੰ ਬਾਹਰ ਆਉਣ ਦਾ ਜਾਂ ਉਹਨਾਂ ਦੇ ਸਿੰਘਾਂ ਨੂੰ ਬਾਹਰ ਲਿਆਉਣ ਦਾ ਕੋਈ ਮਸਲਾ ਨਹੀਂ। ਮਸਲਾ ਗਾ ਇੱਥੇ ਸਿੱਖ ਕੌਮ ਦਾ, ਮਸਲਾ ਗਾ ਇੱਥੇ ਪੰਥ ਦਾ, ਮਸਲਾ ਇੱਥੇ ਜ਼ਮੀਰਾਂ ਦਾ, ਮਸਲਾ ਗਾ ਇੱਥੇ ਸਾਡੇ ਨੌਜਵਾਨਾਂ ਨੂੰ ਤੇ ਜਿਹੜੇ ਨੇ ਬਿਨਾਂ ਬਗੈਰ ਜਵਾਪੇ ਵਰਗੇ ਕਾਨੂੰਨ ਲਗਾ ਦਿੱਤੇ ਜਾਂਦੇ ਨੇ, ਐਨ ਐਸ ਏ ਲਗਾ ਦਿੱਤੇ ਜਾਂਦੇ ਨੇ, ਨਸ਼ਿਆਂ ਦਾ ਹੜ੍ਹ ਚੱਲਿਆ ਹੋਇਆ ਪੰਜਾਬ ਦੇ ਵਿੱਚ। ਸਾਡੇ ਕੋਲੇ ਕੋਈ ਧੜੱਲੇਦਾਰ ਨੌਜਵਾਨ ਪਾਰਲੀਮੈਂਟ ਵਿੱਚ ਬੋਲਣ ਵਾਲਾ ਹੈ ਨਹੀਂ। ਤੇ ਦੀਪ ਸਿੱਧੂ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਐਂਟਰੀ ਕੀਤੀ ਆ ਪੰਜਾਬ ਦੇ ਵਿੱਚ, ਉਹਨਾਂ ਨੇ ਬੜਾ ਹੀ ਬੇਖੂਬੀ ਪ੍ਰਚਾਰ ਕੀਤਾ, ਨਸ਼ਿਆਂ ਖਿਲਾਫ ਉਹਨਾਂ ਨੇ ਮੁਹਿੰਮ ਵਿੱਢੀ ਅਤੇ ਨੌਜਵਾਨ ਧੜਾ ਧੜ ਅੰਮ੍ਰਿਤ ਛਕਣ ਲੱਗੇ। ਬੜਾ ਲੋਕਾਂ ਦਾ ਜਿਹੜਾ ਉਹਨਾਂ ਲਈ ਇੱਕ ਖਿੱਚ ਦਾ ਕੇਂਦਰ ਬਣੇ। ਪਰ ਅਕਾਲੀ ਦਲ ਨੇ ਜਿੱਥੇ ਦੂਜੀਆਂ ਪਾਰਟੀਆਂ ਦਾ ਵਿਰੋਧ ਕਰਨਾ ਸੀ, ਕਾਂਗਰਸ ਦਾ ਵਿਰੋਧ ਕਰਨਾ ਸੀ ਜਾਂ ਬੀਜੇਪੀ ਦਾ ਕਰਨਾ ਸੀ ਜਾਂ ਆਮ ਆਦਮੀ ਪਾਰਟੀ ਦਾ ਕਰਨਾ ਸੀ, ਉਹਨਾਂ ਦਾ ਵਿਰੋਧ ਛੱਡ ਕੇ ਅੰਮ੍ਰਿਤਪਾਲ ਸਿੰਘ ਦੇ ਮਗਰ ਪੈ ਗਿਆ ਵਿਰਸਾ ਸਿੰਘ ਵਲਟੋਹਾ। ਹਰ ਸਮੇਂ ਵਿਰਸਾ ਸਿੰਘ ਵਲਟੋਹੇ ਵੱਲੋਂ ਨਿੱਤ ਲਾਈਵ ਹੋ ਜਾਣਾ, ਨਿੱਤ ਮੀਡੀਆ ਨੂੰ ਸੱਦ ਲੈਣਾ, ਭਾਈ ਅੰਮ੍ਰਿਤਪਾਲ ਸਿੰਘ ਆਏ ਆ, ਭਾਈ ਅੰਮ੍ਰਿਤਪਾਲ ਸਿੰਘ ਸਿਰ ਦੇਣ ਦੀਆਂ ਗੱਲਾਂ ਕਰਦਾ ਸੀ, ਭਾਈ ਅੰਮ੍ਰਿਤਪਾਲ ਸਿੰਘ ਇਸ ਤਰ੍ਹਾਂ ਕਰਦਾ ਸੀ, ਇਹ ਬੰਦ ਬੰਦ ਕਟਵਾਉਣ ਦੀਆਂ ਗੱਲਾਂ ਕਰਦਾ ਸੀ, ਅੱਜ ਉੱਥੋਂ ਜੇਲ੍ਹ ਚੋਂ ਚੀਕਾਂ ਮਾਰਿਆ ਫਲਾਨਾ। ਤੁਸੀਂ ਸਾਰਿਆਂ ਨੇ ਜਿਹੜੇ ਬਿਆਨ ਨੇ ਸੁਣੇ ਨੇ। ਮੇਰਾ ਕਹਿਣ ਦਾ ਭਾਵ ਅੱਜ ਇਹ ਜਿਹੜਾ ਇਹ ਸੀ ਕਿ ਵਿਰਸਾ ਸਿੰਘ ਵਲਟੋਹਾ ਜਾਂ ਅਕਾਲੀ ਦਲ ਨੂੰ ਇੱਕ ਸੀਟ ਜੇ ਛੱਡ ਦਿੰਦੇ, ਬਾਰਾਂ ਸੀਟਾਂ ਉੱਤੇ ਉਹਨਾਂ ਨੂੰ ਫਰਕ ਪੈਣਾ ਸੀ। ਸਿੱਖ ਕੌਮ ਜਿਹੜੀ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਆ, ਕਿਉਂਕਿ ਨੌਜਵਾਨ ਧੜੱਲੇ ਨਾਲ ਬੋਲਦਾ, ਸਾਰੀਆਂ ਭਾਸ਼ਾਵਾਂ ਜਾਣਦਾ ਗਾ, ਅੱਖ 'ਚ ਅੱਖ ਪਾ ਕੇ ਗੱਲ ਕਰਦਾ ਗਾ, ਚਾਹੇ ਉਹ ਕੋਈ ਮਰਜ਼ੀ ਸਰਕਾਰ ਹੋਵੇ। ਤੇ ਬੜੇ ਬੜੇ ਜਿਹੜੇ ਪੱਤਰਕਾਰ ਆਏ ਸੀ ਉਹਨਾਂ ਨੂੰ ਖੰਘਣ ਨਹੀਂ ਦਿੱਤਾ, ਉਹਨਾਂ ਦਾ ਜਵਾਬ ਇਸ ਤਰ੍ਹਾਂ ਦਿੱਤਾ, ਤਸੱਲੀ ਬਖਸ਼ ਦਿੱਤਾ। ਭਾਵ ਕਿ ਮੈਂ ਵਿਰਸਾ ਸਿੰਘ ਵਲਟੋਹਾ ਅਕਾਲੀ ਦਲ ਨੂੰ ਇਹ ਬੇਨਤੀ ਕਰਦਾ ਸੀ ਕਿ ਜੇਕਰ ਤੁਸੀਂ ਇੱਕ ਸੀਟ ਛੱਡ ਦਿੰਦੇ, ਪੰਥ ਤੁਹਾਡੇ ਨਾਲ ਹੋਰ ਵੀ ਖੜਾ ਹੋ ਜਾਣਾ ਸੀ, ਤੁਹਾਨੂੰ ਇੱਕ ਸੀਟ ਨਾਲ ਫਰਕ ਨਹੀਂ ਪੈਣਾ ਸੀ। ਜੇਕਰ ਪਹਿਲਾਂ ਤੁਹਾਨੂੰ ਤਿੰਨ ਸੀਟਾਂ ਹੀ ਆਈਆਂ ਨੇ, ਤਿੰਨ ਸੀਟਾਂ ਦੇ ਵਿੱਚੋਂ ਤੁਸੀਂ ਵੇਖ ਲਓ, ਜੇ ਹੁਣ ਤੁਸੀਂ ਤੇਰਾਂ ਸੀਟਾਂ ਤੇ ਲੜਦੇ ਹੋ, ਤੇਰਾਂ ਦੇ ਵਿੱਚੋਂ ਫਿਰ ਤੁਹਾਨੂੰ ਇੱਕ ਜਾਂ ਦੋ ਸੀਟਾਂ ਆਉਂਦੀਆਂ ਨੇ, ਤਾਂ ਕਿੱਡੀ ਬੇਸ਼ਰਮੀ ਦੀ ਗੱਲ ਹੋਊਗੀ।
ਜੇਕਰ ਤੁਸੀਂ ਇੱਕ ਸੀਟ ਛੱਡ ਕੇ ਸਿੱਖ ਕੌਮ ਦਾ ਦਿਲ ਜਿੱਤ ਲੈਂਦੇ, ਸਿੱਖ ਕੌਮ ਦੇ ਵਿੱਚ ਤੁਸੀਂ ਵਾਹ ਵਾਹ ਖੱਟੀ ਖੱਟ ਲੈਂਦੇ, ਪਰ ਤੁਸੀਂ ਇਹ ਨਹੀਂ ਕੀਤਾ। ਤੁਸੀਂ ਤਾਂ ਦੁਸ਼ਮਣਾਂ ਵਾਂਗ ਅੰਮ੍ਰਿਤਪਾਲ ਸਿੰਘ ਦੇ ਫੇਰ ਮਗਰ ਪੈ ਗਏ। ਪਹਿਲਾਂ ਵਾਲੇ ਬਿਆਨ ਤੁਹਾਡੇ ਪਏ ਨੇ, ਫਿਰ ਤੁਸੀਂ ਧਰਨਿਆਂ ਦੇ ਵਿੱਚ ਜਾ ਕੇ ਉੱਥੇ ਜਿਹੜੇ ਬਿਲਕਦੇ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਧੱਕਾ ਹੋਇਆ। ਹੁਣ ਧੱਕਾ ਤੁਸੀਂ ਕਰ ਰਹੇ ਹੋ, ਬਰਾਬਰ ਤੁਸੀਂ ਧਿਰ ਬਣ ਰਹੇ ਹੋ, ਬਰਾਬਰ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਕਿ ਸ਼ਰੀਕਾਂ ਵਾਂਗ ਤੁਸੀਂ ਅੰਮ੍ਰਿਤਪਾਲ ਨੂੰ ਖਿਲਾਫ ਉਹਦੇ ਲੜ ਰਹੇ ਹੋ। ਅੰਮ੍ਰਿਤਪਾਲ ਇਸ ਤਰ੍ਹਾਂ ਜੀ, ਅੰਮ੍ਰਿਤਪਾਲ ਇਸ ਤਰ੍ਹਾਂ ਕਹਿੰਦਾ ਮੈਂ ਆਵਾਜ਼ ਉਠਾਊਂਗਾ। ਵਿਰਸਾ ਸਿੰਘ ਵਲਟੋਹਾ, ਤੁਹਾਨੂੰ ਸਾਰੀ ਜ਼ਿੰਦਗੀ ਹੋ ਗਈ, ਤੁਹਾਡੀ ਸੱਤਰ ਅੱਸੀ ਸਾਲ ਦੀ ਮੇਰੇ ਸਾਲ ਕਰੀਬ ਉਮਰ ਹੋ ਗਈ, ਤੁਹਾਨੂੰ ਜਿੱਤਦਿਆਂ ਹਾਰਦਿਆਂ ਸਭ ਕੁਝ ਦੇਖ ਲਿਆ ਤੁਸੀਂ, ਪਰ ਇੱਕ ਮੌਕਾ ਜਿਹੜਾ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਣਾ ਬਣਦਾ ਸੀ ਤੁਹਾਡਾ, ਨਹੀਂ ਤਾਂ ਤੁਹਾਡੀ ਜਿਹੜੀ ਹੈਗੀ ਸੀ ਉਹ ਬਚ ਜਾਣੀ ਸੀ ਜਿਹੜੀ, ਤੇ ਬਾਕੀ ਜਿਹੜਾ ਤੁਹਾਡੇ ਹੋਰ ਸੀਟਾਂ ਤੇ ਫਰਕ ਸਿੱਖ ਕੌਮ ਨੇ ਤੁਹਾਨੂੰ ਪੈ ਜਾਣਾ ਸੀ, ਤੁਸੀਂ ਆਪਦੇ ਪੈਰਾਂ ਤੇ ਖੜੇ ਹੋ ਜਾਣਾ ਸੀ। ਜਿਹੜੀਆਂ ਤੁਸੀਂ ਪਿਛਲੀਆਂ ਗਲਤੀਆਂ ਕੀਤੀਆਂ ਸੀ ਉਹਨਾਂ ਗਲਤੀਆਂ ਨੂੰ ਸੁਧਾਰਦੇ ਹੋਏ ਜੇਕਰ ਤੁਸੀਂ ਅੱਜ ਵੀ ਇੱਕ ਸੀਟ ਛੱਡ ਦਿੰਦੇ ਹੋ ਨਾ, ਤੁਹਾਨੂੰ ਸਿੱਖ ਕੌਮ ਦੁਬਾਰਾ ਮੁੜ ਅਕਾਲੀ ਦਲ ਸਰਜੀਤ ਹੋ ਸਕਦਾਗਾ। ਪਰ ਨਹੀਂ, ਤੁਸੀਂ ਆਪਣੀਆਂ ਜਿੱਦਾਂ ਤੇ ਆਪਣੇ ਤੁਸੀਂ ਅਕੀਦਿਆਂ ਤੇ ਜਿਹੜੇ ਪੱਕੇ ਰਹਿਣ ਦਾ ਪ੍ਰਣ ਕਰਦੇ ਹੋ, ਜਾਂ ਤੁਹਾਡਾ ਜਿਹੜਾ ਪਿਛਲਾ ਪਿਛੋਕੜ ਚੱਲਦਾ ਆਇਆਗਾ ਕਿ ਅਸੀਂ ਤਾਂ ਜੀ ਲੜਨਾ ਹੀ ਆ, ਚਾਹੇ ਇੱਥੇ ਕੋਈ ਹੋਰ ਨੌਜਵਾਨ ਨਾ ਲੜ ਸਕੇ, ਹੋਰ ਨਵਾਂ ਨੌਜਵਾਨ ਗੱਭਰੂ ਸਿੱਖ ਕੌਮ ਦੇ ਵਿੱਚੋਂ, ਚਾਹੇ ਉਹ ਖਾੜਕੂਵਾਦ ਦਾ ਟਾਈਮ ਹੋਵੇ, ਉਹਨਾਂ ਸੰਘਰਸ਼ਾਂ ਦੇ ਵਿੱਚ ਵੱਡੇ ਵੱਡੇ ਯੋਧੇ ਖੜੇ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ, ਭਾਈ ਸੰਦੜਾ ਜੀ, ਉਹਨਾਂ ਦਾ ਮੁੰਡਾ ਭਾਈ ਅੰਮ੍ਰਿਤਪਾਲ ਸਿੰਘ ਉਹ ਵੀ ਲੜ ਰਿਹਾ, ਤੇ ਬੜੇ ਬੜੇ ਸ਼ਹੀਦ ਅਤੇ ਪਰਿਵਾਰ ਹੋਏ ਨੇ ਜਿਨ੍ਹਾਂ ਨੇ ਕੌਮ ਦੇ ਲਈ ਆਪਣੀ ਰੱਤੀ ਰੱਤੀ ਜਿਹੜਾ ਕਟਾ ਦਿੱਤਾ, ਕੌਮ ਦੇ ਲਈ ਬਹਾ ਦਿੱਤਾ। ਬਹੁਤ ਨੌਜਵਾਨ ਇਸ ਤਰ੍ਹਾਂ ਹੈਗੇ ਨੇ, ਉਹਨਾਂ ਨੂੰ ਅੱਗੇ ਲਿਆਉਣਾ ਸੀ, ਪਰ ਤੁਸੀਂ ਨਹੀਂ। ਤੇ ਮੈਂ ਤਾਂ ਇਹ ਬੇਨਤੀ ਕਰਦਾ ਸੀ, ਅਕਾਲੀ ਆਪਣੀ ਹੋਂਦ ਨੂੰ ਦੁਬਾਰਾ ਖਤਮ ਕਰਨ ਲਈ ਫਿਰ ਤਿਆਰ ਬੈਠੇ ਨੇ। ਇਹਨਾਂ ਦਾ ਫਿਰ ਇਹ ਕਹਿ ਦਈਏ ਕਿ ਬੇਸ਼ੱਕ ਜਿੱਤ ਹਾਰਾਂ ਦੀ ਗੱਲ ਬਾਕੀ ਹੁੰਦੀ ਆ, ਪਰ ਅੱਜ ਜੇ ਆਪਾਂ ਵੇਖੀਏ ਤਾਂ ਵੱਡੀ ਪੱਧਰ ਤੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜ ਚੁੱਕੇ ਨੇ। ਖਡੂਰ ਸੀਟ ਲਗਭਗ ਨੜਿਨਵੇਂ ਪਰਸੈਂਟ ਅੰਮ੍ਰਿਤਪਾਲ ਸਿੰਘ ਦੀ ਝੋਲੀ ਵਿੱਚ ਪਵੇਗੀ। ਬੇਸ਼ੱਕ ਤੁਸੀਂ ਅੱਜ ਦਾ ਇਹ ਜਿਹੜੀ ਵੀਡੀਓ ਇਸ ਨੂੰ ਸਾਂਭ ਕੇ ਰੱਖ ਲਿਓ, ਪਰ ਤੁਹਾਨੂੰ ਮੂੰਹ ਦੀ ਖਾਣੀ ਪਵੇਗੀ, ਤੁਹਾਨੂੰ ਹਾਰ ਖਾਣੀ ਪਵੇਗੀ। ਤੇ ਮੈਂ ਬੇਨਤੀ ਇੰਨੀਆਂ ਕਰਦਾ ਸੀ ਕਿ ਤੁਸੀਂ ਪੰਥਕ ਕਹਾਉਣੇ ਹੋ, ਅਕਾਲੀ ਦਲ ਕਹਾਉਣੇ ਹੋ, ਜੇ ਤੁਸੀਂ ਅਕਾਲੀ ਦਲ ਸਰਜੀਤ ਰੱਖਣਾ ਤਾਂ ਤੁਸੀਂ ਖਡੂਰ ਸਾਹਿਬ ਦੀ ਸੀਟ ਛੱਡ ਕੇ ਸਿੱਖ ਨੌਜਵਾਨਾਂ ਦਾ ਤੇ ਸਿੱਖ ਕੌਮ ਦਾ ਜਿਹੜਾ ਦਿਲ ਜਿੱਤ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਵਿਰਸਾ ਸਿੰਘ ਵਲਟੋਹੇ ਬਾਰੇ, ਕਹਿੰਦਾ ਕਿ ਮੈਂ ਹੱਥ ਖੜ ਕੇ ਬਾਹਰ ਨਹੀਂ ਨਿਕਲਿਆ, ਇਹ ਤਾਂ ਸਾਰਿਆਂ ਨੂੰ ਜੱਗ ਜ਼ਾਹਰ ਆ, ਸਾਰਿਆਂ ਨੂੰ ਪਤਾ, ਬੱਚਾ ਬੱਚਾ ਜਾਣਦਾ ਹੈਗਾ। ਤੇ ਸੰਗਰੂਰ ਸੀਟ, ਮਾਫ ਕਰਨਾ, ਖਡੂਰ ਸੀਟ, ਖਡੂਰ ਸੀਟ ਨੂੰ ਲੈ ਕੇ ਜਿਹੜੇ ਆ ਕਾਸ ਤਿਆਰੀਆਂ ਨੇ, ਭਾਈ ਅੰਮ੍ਰਿਤਪਾਲ ਸਿੰਘ ਨੇ ਨਾਮਜ਼ਦਗੀ ਆਪਣੇ ਭਰ ਦਿੱਤੇ ਨੇ ਜਾਂ ਭਰ ਦੇਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਤੁਸੀਂ ਦੱਸ ਦੇਣਾਗਾ ਲੋਕਾਂ ਦਾ ਮਾਹੌਲ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਪਤਾ ਲੱਗ ਜਾਣਾਗਾ ਕਿ ਕਿਹਦੇ ਵੱਲ ਲੋਕ ਹੁੰਦੇ ਨੇ, ਵਿਰਸਾ ਸਿੰਘ ਵੱਲ ਹੁੰਦੇ ਨੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਵੱਲ ਹੁੰਦੇ ਨੇ ਜਾਂ ਕਿਸੇ ਹੋਰ ਪਾਰਟੀ ਵੱਲ ਹੁੰਦੇ ਨੇ। ਤੁਸੀਂ ਕਮੈਂਟ ਕਰਕੇ ਆਪਣੇ ਜ਼ਰੂਰ ਦੱਸਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।